ਤਾਂ ਫਿਰ ਇਹਨਾਂ ਦੀਆਂ ਰੇਹੜੀਆਂ ਕਾਰਪੋਰੇਸ਼ਨ ਵਾਲੇ ਕਿਉਂ ਚੱਕ ਕੇ ਲੈ ਜਾਂਦੇ ਆ?
ਬਾਈ ਜੀ, ਅਸੀਂ ਇਹਨੂੰ ਵੀਹ ਵਾਰੀ ਰੋਕਤਾ ਵੀ ਇੱਥੇ ਨਹੀਂ ਲਾਉਣੀ ਯਾਰ।
ਤੇ ਫਿਰ ਤੁਸੀਂ ਇਹਨਾਂ ਤੋਂ ਪੈਸੇ ਵੀ ਨਹੀਂ ਲੈ ਸਕਦੇ ਤੁਸੀਂ?
ਤੇ ਨਹੀਂ, ਜੇ ਕਿਤੇ ਲਾਉਣਗੇ ਤਾਂ ਲਾਵਾਂਗੇ ਆਪਾਂ ਬੈਠ ਕੇ।
ਮੇਰੇ ਨਹੀਂ ਨਹੀਂ ਤਾਂ ਤੁਸੀਂ ਨਹੀਂ ਲੈ ਸਕਦੇ, ਕਾਰਪੋਰੇਸ਼ਨ ਲੈ ਸਕਦੀ ਹੈ।
ਨਹੀਂ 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 ਮਿਲਿਆ ਜਦੋਂ ਮੈਂ ਉਹ ਦੇਖੋ ਪਈ ਜਗ੍ਹਾ ਉਧਰਲੇ ਮਾਰ ਉਹਦੇ ਬਾਰੇ ਸਾਡੇ
ਕਾਰਪੋਰੇਸ਼ਨ ਦਾ ਸਾਰਾ ਕੁਝ ਚੱਕ ਕੇ ਲੈ ਜਾਂਦੀ ਹੈ। ਨਹੀਂ, ਇਹ ਜਗ੍ਹਾ ਮੈਂ ਕਹਿੰਦਾ ਤੁਹਾਡੇ ਕੋਲੇ ਮੰਡੀ ਦਾ ਠੇਕਾ ਹੈ, ਤੁਹਾਡੇ ਕੋਲੇ ਮੰਡੀ ਦਾ ਟੈਂਡਰ ਹੈ, ਮੰਡੀ ਦੇ ਅੰਦਰ ਤੁਸੀਂ ਲੈ ਸਕਦੇ ਹੋ, ਮੰਡੀ ਤੋਂ ਬਾਹਰ ਨਹੀਂ ਲੈ ਸਕਦੇ।
ਵੀਰੇ, ਮੇਰੀ ਗੱਲ ਤਾਂ ਸੁਣੋ, ਇਹਨੂੰ ਮੈਂ ਵੀਹ ਵਾਰੀ ਕਹਿਤਾ, ਅਮਰੀਕ ਨੇ ਵੀ ਕਹਿਤਾ ਬੁਲਾ ਕੇ ਵੀ ਉਹ ਤੁਹਾਡੀ ਸਾਰੀ ਜਗ੍ਹਾ ਦੇ ਉੱਥੇ ਪਈ ਹੈਗੀ, ਉੱਥੇ ਰੇਹੜੀਆਂ ਲਾਓ, ਇਹ ਲਾਉਂਦੇ ਨਹੀਂ ਇਹ।
ਨਹੀਂ, ਫਿਰ ਇਸ ਵਿੱਚ ਤੁਸੀਂ ਬਾਹਰ ਕੱਢ ਦਿਓ ਨਾਲ ਤਾਂ ਇਹ
ਬਾਹਰ ਕੱਢਦੇ ਨਹੀਂ ਬਈ, ਸੜਕ ਉੱਥੋਂ ਬਾਹਰ ਨਹੀਂ ਕੱਢਦੇ ਪਰਚੀਆਂ, ਇੱਥੇ ਕੱਢਦੇ, ਉਹ ਤੋਂ ਪਰੇ ਨਹੀਂ ਕੱਢਦੇ।
ਨਹੀਂ, ਆਹ ਵੀ ਕੱਢਦੇ ਇਹਨਾਂ ਦੀਆਂ, ਇਹ ਕੱਟ ਹੀ ਨਹੀਂ ਸਕਦੇ ਤੁਸੀਂ, ਤੁਹਾਡੇ ਅੰਡਰ ਹੀ ਨਹੀਂ ਆਉਂਦਾ ਯਾਰ, ਗੱਲ ਨਹੀਂ ਸਮਝਦਾ। ਮੰਡੀ ਦਾ ਠੇਕਾ ਹੈ ਤੁਹਾਡੇ ਕੋਲੇ, ਨਾ ਕਿ ਮੰਡੀ ਬਾਹਰ ਦਾ ਠੇਕਾ ਹੈ।
ਬਾਈ ਫਿਰ ਉਹ ਦਾਣਾ ਮੰਡੀ ਹੋ ਗਈ, ਸਾਰਾ ਕੁਝ ਹੀ ਆ ਗਿਆ ਵਿੱਚ ਆਪਣੇ।
ਨਹੀਂ, ਉਹ ਦਾਣਾ ਮੰਡੀ ਆ ਗਈ ਪਰ ਇਹ ਨਹੀਂ ਆਉਂਦੀ, ਇਹ ਰੋਡ ਨਹੀਂ ਆਉਂਦੀ, ਬਿਲਕੁਲ ਨਹੀਂ ਆਉਂਦੀ।
ਨਹੀਂ ਆਉਂਦੇ ਆਉਂਦੇ ਵੀਰੇ, ਆਉਂਦੇ ਭਾਈ ਬਣ ਕੇ
ਮੈਂ ਕਿਹਾ ਨਹੀਂ ਆਉਂਦੀ। ਤੁਸੀਂ ਸਾਨੂੰ ਐਂ ਕਰੋ, ਇੱਥੇ ਲਿਖ ਕੇ ਲਾ ਦਿਓ ਮਾਰਕੀਟ ਕਮੇਟੀ ਵੱਲੋਂ ਵੀ ਆਹ ਸੜਕ ਤੇ ਆਹ ਸੜਕ ਸਾਰੀਆਂ ਤੇ ਇਹਦੇ ਤੇ ਮੰਡੀ ਬੋਰਡ ਦਾ ਠੇ- ਠੇਕਾ ਵਿੱਚ ਹੈ, ਇੱਥੇ ਲਿਖ ਕੇ ਲਵਾਓ ਕਮੇਟੀ ਵੱਲੋਂ।
ਆ ਵੀ ਠੀਕ ਆ, ਲਿਖ ਕੇ ਲਾ ਦਿੰਦਾ ਮੈਂ ਕਿਹਾ ਵੀ ਠੀਕ ਹੈ। ਆ ਆਹ ਰੋਡ ਬਈ ਹੈ, ਆ ਵੀ ਆ ਜਾਂਦੇ
ਕਿਹੜਾ? ਕਿਹੜੀ ਦਾ? ਤਾਂ ਇਹਦਾ ਵੀ ਲਿਖ ਕੇ ਲਾਓ ਇੱਥੇ, ਸਾਨੂੰ ਸਾਨੂੰ ਇਹਦਾ ਵੀ ਲਾਓ, ਸਾਨੂੰ ਤਾਂ ਇਹਦਾ ਚਾਹੀਦਾ ਹੈ। ਸਾਨੂੰ ਇਹ ਤੋਂ ਕੀ ਲੈਣਾ, ਤੁਸੀਂ ਆਪਦਾ ਕੱਟੋਗਾ, ਇਹ ਤੇ ਰੇਹੜੀ ਲਾਈ ਤੇ ਕੱਟ ਲਓ, ਸਾਨੂੰ ਕੀ ਹੈ, ਮੰਡੀ ਚ ਆਉਂਦੀ ਹੈ, ਪਰ ਮੰਡੀ ਤੋਂ ਬਾਹਰ ਨਹੀਂ ਤੁਸੀਂ ਕੱਟ ਸਕਦੇ।
ਬਾਈ ਜੀ, ਮੰਡੀ ਤੋਂ ਬਾਹਰ ਕੱਢਦੇ ਆ, ਕੱਢਦੇ ਆ ਵੀਰੇ, ਕੱਢਦੇ ਬਾਈ।
ਨਹੀਂ, ਮੰਡੀ ਤੋਂ ਬਾਹਰ ਨਹੀਂ ਕੱਟ ਸਕਦੇ। ਮੈਂ ਕਿਹਾ ਸੋ ਉਹੀ ਗੱਲ ਫੇਰ ਆ ਗਈ।
ਆ ਮੈਂ ਮੈਂ ਤੁਹਾਡੇ ਕੋਲ, ਮੇਰਾ ਤੁਹਾਡੇ ਕੋਲ ਨੰਬਰ, ਮੇਰਾ ਤੁਹਾਡਾ ਨੰਬਰ ਮੇਰੇ ਕੋਲ ਹੈ ਨਾ, ਫੋਨ ਭੇਜ ਦੇ, ਮੈਂ ਤੁਹਾਨੂੰ WhatsApp ਤੇ ਸਾਰੇ ਡਾਟੇ ਭੇਜ ਭੇਜ ਦਿੰਦਾ ਮੈਂ, ਯਕੀਨ ਮੰਨ ਤੇਰੇ ਨਾਲ ਮੈਂ ਤੇਰੇ ਨਾਲ ਜਿੱਦਾਂ ਨਹੀਂ ਵੀਰੇ।
ਮੈਂ ਫਿਰ ਇਹ ਬੰਦ ਕਰ ਦਈਏ ਅਸੀਂ ਤੇ ਆਹ ਦੇਖ ਯਾਰ, ਲੈ ਫੜਾ ਪਰਚੀਆਂ ਫੜਾ ਓਏ।
ਇਹਨੂੰ ਮੈਂ ਕਹੀ ਨਹੀਂ ਬੰਦ ਕਰਨਾ, ਇਹਦੀ ਪਰਚੀ ਕੱਟੀ ਤੇਰੀ। ਨਹੀਂ ਨਹੀਂ, ਤੂੰ ਮੈਨੂੰ ਦੱਸ ਪਹਿਲਾਂ ਵੀਰ ਬਣ ਕੇ ਹੁਣ ਆਪ ਦੱਸ ਪਹਿਲਾਂ ਤੇ ਬਾਹਰ ਦੀ ਕੱਟੀ ਨੇ ਇਹਨੇ
ਇਹਦੀ ਕਿਵੇਂ ਕੱਟੋਗੇ ਅੰਦਰ ਦੀ ਯਾਰ? ਅੰਦਰ ਦੀ ਕਿਵੇਂ? ਬਾਹਰ ਰੇਹੜੀਆਂ ਖੜੀਆਂ, ਉਹਦੀ ਕਿਵੇਂ ਕੱਟੇ? ਗੇਟ ਤੇ ਕਿਵੇਂ ਕੱਟੋਗੇ? ਆਹ ਚਾਰ ਰੇਹੜੀਆਂ ਖੜੀਆਂ, ਚਾਰਾਂ ਦੀਆਂ ਕੱਟਦੇ ਹੋ।
ਵੀਰੇ, ਤਿੰਨ ਇਹਨੇ ਤੈਨੂੰ ਪਿਛਲੇ ਵਾਰੀ ਕਿਹਾ ਸੀ, ਪਿਛਲੇ ਸਾਲ ਹੋ ਗਿਆ ਕਿਹਾ ਨੀ ਤੂੰ ਰੱਬ ਨੂੰ ਜਾਣ ਤੇਰੀ ਆ, ਤੇਰੀ ਪਰਚੀ ਕੱਟੀ, ਝੂਠ ਨਾ ਬੋਲੀ ਬਿਲਕੁਲ।
ਹਾਂ,
ਆਹ ਖੜਾ ਤੇਰੇ ਮੂੰਹ ਤੇ ਯਾਰ।
ਆ ਇਹਨਾਂ ਦੀ ਕੱਟ ਕੇ ਜਾਂਦੇ ਹੋ ਨਾ, ਇਹ ਹੁਣ ਬਾਹਰ ਕੇ ਖੜੇ ਸਾਡੇ ਵਿਚਾਰੇ ਗਰੀਬ ਬੰਦੇ, ਜੇ ਅਸੀਂ ਇਹਨਾਂ ਦੀ ਰੇਹੜੀਆਂ ਲਵਾ ਦੇਣੇ ਨੇ, ਕਿਉਂ ਕੱਟੋਗੇ? ਫਿਰ ਕੰਧ ਕੱਢ ਦਿਓ ਇੱਥੇ।
ਭਾਈ ਇਹ ਲੈਂਦਾ ਹੈਗਾ। ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਦੇ ਕੇ ਸੁਣਦੇ, ਮੈਂ ਇਹਨੂੰ ਦੇ ਦੇ ਯਾਰ।
ਹੈਂ?
ਉਹ ਕਹਿੰਦੇ ਉਹਨੂੰ ਕਿਹਾ ਵੀ ਉਹਨੂੰ ਇਹਨੂੰ ਦੇ, ਮੈਂ ਇਹਨੂੰ ਦੇ ਦੂੰ ਯਾਰ।
ਨਹੀਂ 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 ਨਹੀਂ, ਅਸੀਂ ਤਾਂ ਚਲੋ ਗਰੀਬ ਬੰਦੇ ਕਰਕੇ ਲੈਂਦੇ ਨਹੀਂ ਇਹਨਾਂ ਤੋਂ ਕੁਛ, ਮਤਲਬ ਗੱਲ ਸੁਣ, ਇਹਨਾਂ ਨੂੰ ਗਰੀਬ ਬੰਦਿਆਂ ਨੂੰ ਵਿਚਾਰਿਆਂ ਤੋਂ ਇਹਨਾਂ ਤੋਂ ਕਾਹਦੇ ਕਰ ਦੋ ਫਿਰ ਇਹਨਾਂ ਨੂੰ ਸਾਡਾ
ਭਾਈ ਜੇ ਇੱਥੇ ਕੱਢਣਗੇ ਤਾਂ ਆਪਾਂ ਕੱਟਾਂਗੇ ਭਾਈ ਹੁਣ ਵੀਰੇ।
ਨਹੀਂ, ਸਾਡੇ ਬਾਹਰ ਕੇ ਨਹੀਂ ਕੱਟ ਸਕਦੇ ਫਿਰ ਤੁਸੀਂ, ਸਾਡੇ ਬਾਹਰ ਕੇ ਨਹੀਂ ਕੱਟ ਸਕਦੇ ਤੁਸੀਂ।
ਇਹ ਕੱਟੀ ਨਹੀਂ ਖੜਾ ਓਏ, ਇਹਦੇ ਮੁੰਡੇ ਦਾ ਚਾਹ ਤੇਰੇ ਬੰਦੇ ਵਿੱਚ ਕੱਟੀ ਆ ਤੇਰੀ ਪਰਚੀ ਕਦੇ।
ਆਹ ਦੇਖ ਯਾਰ, ਇਹਨਾਂ ਦੀ ਕਰਦੇ ਬਾਹਰ ਕੇ ਸਾਡੇ ਯਾਰ
ਓਏ ਇਹਨਾਂ ਤੋਂ ਲੈਂਦਾ, ਇਹ ਲੈਂਦਾ ਤਾਂ ਮੈਂ ਨਹੀਂ ਲੈਂਦਾ। ਆਹ ਖੜਾ ਮੂੰਹ ਤਾਂ ਯਾਰ ਬਾਈ ਯਾਰ, ਫਿਰ ਉਹੀ ਗੱਲ।
ਕਿਵੇਂ?
ਇਹ ਲੈਂਦਾ, ਇਹ ਕਹਿੰਦਾ ਮੈਂ ਲੈਣੇ ਨਾ ਤੂੰ ਲੈਣਾ ਯਾਰ।
ਨਹੀਂ ਨਹੀਂ, ਫਿਰ ਸਾਡਾ ਮੇਰੀ ਗੱਲ ਸਮਝ, ਉਹ ਖੜੇ ਆ, ਉਹ ਪੂਰੇ ਫੜ ਜਿਹੜੇ ਸਾਰੇ ਲੱਗੇ ਹੋਏ ਆ, ਉਹ ਕੌਣ ਲੈਂਦਾ ਪੈਸੇ ਉਹਨਾਂ ਨੂੰ?
ਉਹ ਪਰਚੀ ਛੱਡ ਨਹੀਂ ਲੈਂਦੇ, ਕੋਈ ਨਹੀਂ ਲੈਂਦਾ, ਉਹ ਕਿਰਾਏ ਤੇ ਲਏ ਹੋਏ ਆ ਵੀਰੇ ਉਹਨਾਂ ਨੇ।
ਦੁਕਾਨਦਾਰ ਹੀ ਲੈਂਦੇ ਆ ਨਾ, ਜਿਹਦੀ ਦੁਕਾਨ ਮੂਹਰੇ ਲੱਗੀ ਹੈ, ਉਹ ਸਾਰੇ ਦੁਕਾਨਾਂ ਵਾਲਿਆਂ ਤੋਂ ਲੈਂਦੇ ਨਹੀਂ। ਉਹ ਫਿਰ ਕਿਰਾਏ ਤੇ ਲਏ ਆ, ਚਾਹੇ ਕੁਝ ਵੀ ਆ ਫਿਰ।
ਤੁਹਾਡੀ ਪਰਚੀ ਕੱਟੀ ਕਦੋਂ ਹੋਈ? ਆਹ ਖੜੇ ਆ।
ਨਹੀਂ ਨਹੀਂ, ਤੁਸੀਂ ਸੜਕ ਤੋਂ ਇੱਧਰਲੇ ਪਾਸੇ ਤੁਹਾਡੇ ਕੋਲੇ ਠੇਕੇ ਹੀ ਨਹੀਂ ਯਾਰ, ਟੈਂਡਰ ਹੀ ਨਹੀਂ ਤੁਹਾਡੇ ਕੋਲੇ,
ਉਹ ਬਾਈ ਇਹ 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 ਕਹਿੰਦਾ ਮੈਂ ਲੈਣੇ ਆ, ਮੈਂ ਇਹਨੂੰ ਦੇ, ਇਹ ਲਈ, ਇਹ ਨਹੀਂ ਲਈ ਜਾਂਦਾ ਫਿਰ ਤੇ ਮੈਂ ਨਹੀਂ ਲੈਣਾ, ਕਿਵੇਂ ਲਊਂਗਾ ਬਾਈ?
ਤਾਂ ਫਿਰ ਕੱਟ ਕੇ ਕਾਹਦੇ ਵਾਸਤੇ ਜਾਂਦੇ ਹੋ? ਫਿਰ ਕੱਟ ਕੇ ਕਾਹਦੇ ਵਾਸਤੇ?
ਉਹ ਤਾਂ ਪਰੇ ਪਰੇ ਕੱਟਾਂਗੇ ਬਾਈ।
ਓਏ ਆਹ ਦੇਖ ਇਹਨਾਂ ਦੀਆਂ ਕੱਟੀਆਂ ਮਖਿਆ।
ਆਹ ਲੈ ਫੜਾ ਪਰਚੀਆਂ ਤਾਂ ਫੜਾ ਦੇ ਯਾਰ ਹੁਣ। ਮੈਂ ਐਵੇਂ ਥੋੜੀ ਗਲਤ ਕਹਿੰਦਾ, ਦਸ ਪਰਚੀਆਂ ਪਈਆਂ, ਇੱਕ ਨਹੀਂ ਅੱਧੀ ਨਹੀਂ। ਆ ਲੈ, ਹੁਣ ਗਲਤ ਥੋੜੀ ਕਹੀ ਜਾਂਦੇ। ਹੁਣ ਦੱਸ।
ਤਾਂ ਇਧਰ ਆ ਕੱਟਾਂਗੇ ਫਿਰੇ ਬਾਈ ਉਹ ਯਾਰ।
ਚਲੋ ਮੈਂ ਕਰਦਾ ਇਹਦੀ ਵੀ ਮੈਂ ਮੈਂ ਇਹ ਨਹੀਂ ਗੱਲ ਮੈਂ ਗੱਲ ਕਰਦਾ, ਜੇ ਤੁਹਾਡੇ ਕੋਲੇ ਠੇਕਾ ਇਹਦਾ ਹੈਗਾ ਤਾਂ ਤੁਸੀਂ ਕੱਟ ਸਕਦੇ ਹੋ।
ਚੱਲ ਕੋਈ ਨਾ ਭਰਾ ਤੂੰ। ਇਹ- ਇਹਨੇ ਕਿਹਾ ਵੀ ਆ ਖੜਾ ਗਾ, ਇਹਦੀ ਕਹਿੰਦੇ ਟਰੱਕ ਦੀ ਕੱਟੀ ਹੋਵੇ। ਉਦੋਂ ਆਪਣੇ ਜਦੋਂ ਉਹ ਹੋਇਆ ਸੀਗਾ, ਉਦੋਂ ਬਾਅਦ ਆਪਾਂ ਨੂੰ ਉੱਧਰ।
ਨਹੀਂ, ਆਹ ਤਾਂ ਆਹ ਤਾਂ ਯਾਰ ਏਰੀਆ ਹੀ ਨਹੀਂ ਆਉਂਦਾ, ਜਦੋਂ ਏਰੀਆ ਵੱਖਰਾ ਪਿਆ।
ਉਹ ਯਾਰ ਬਾਈ, ਉਹਨੇ ਮੇਰੇ ਵੀਰ ਬਣ ਕੇ ਬੇਨਤੀ ਸੁਣ ਬਾਈ, ਆਹ ਬੰਦਾ ਖੜਾ ਗਾ, ਇਹਦਾ ਅੰਦਰ ਮੁੜ ਕੇ ਬਾਹਰ ਨੂੰ ਸਮਾਨ ਦਿਖਾਉਂਦਾ ਪਤਾ ਨਹੀਂ ਆਪਾਂ ਇਹ ਤੋਂ ਕਦੇ ਬਾਹਰ ਹੋ ਗਏ।
ਹੂੰ ਨਹੀਂ, ਮੈਂ ਤਾਂ ਇਹ ਪੁੱਛਦਾ ਵੀ ਆਹ ਤੁਹਾਡੇ ਕੋਲ ਠੇਕੇ, ਇਹ ਠੇਕੇ ਚ ਆਉਂਦਾ ਤੁਹਾਡੇ?
ਫਿਰ ਐਵੇਂ ਆ ਵਿੱਚ ਤਾਂ ਉਹ ਜਿਹੇ ਜਿਹੜੇ ਉਦੋਂ ਵਾਲੇ ਹੀ ਹੈਗੇ, ਉਹ ਤੂੰ ਦੇਖ ਹੀ ਲਿਆ ਫਿਰ।
ਕੰਮ ਕਰਦੇ ਹੋ?
रेडी चलाता है।
ਹਾਂ, ਕੀ ਨਾਮ ਕੀ ਤੁਹਾਡਾ?
अवधेश यादव।
ਕੀ ਹੋਇਆ ਸੀ? ਪਰਚੀ ਵਾਲਾ ਆਇਆ ਸੀ, ਰੌਲਾ ਪੈ ਗਿਆ ਸੀ।
पर्ची मांगता है, रोड पर खड़ा हूँ, साइड में बाबू के पास खाता हूँ, तो पचास सत्तर रुपया लेता है।
कितने रुपए लेता है?
सत्तर रुपये।
पर्ची दे के जाता है?
हाँ,
उस पे कितना रेट लिखा होता है?
रेट हैगा पर्ची मेरे पास।
क्या बात है, ਕੀ ਕੰਮ ਕਰਦੇ ਹੋ?
मेरा फ्रूट मंडी में अड्डा हैगा, यहाँ पे मेरा भाई रेडी लगाता है।
ਕੀ ਕੰਮ ਕਰਦੇ ਹੋ? इधर क्या रौला पड़ा था पर्ची का?
यहाँ पे पचास रुपए पर्ची लिखी है, सत्तर रुपए की काटता है पर्ची, ठीक है। अगर पर्ची ना कटाओ तो ये कंडा चक के ले जाता है, ठीक है। अगर पर्ची कटाते भी हैं तो पुलिस वाले आके हटा देते हैं रेडी। हाँ देखो जी, पर्ची पचास रुपए लिखे है उस पर।
ये आपको पता है इसका ठेका हुआ है मंडी का?
मंडी का ठेका हुआ है, पर इसका रोड़ा ये तो है, पर्ची काटते हो फिर पुलिस वाले क्यों हटाते हैं? उसका ठेकेदार कोई नहीं है।
ਜੀ ਜੀ ਕੀ ਨਾਮ ਆ?
अवधेश कुमार जी।
ਕੀ ਕੰਮ ਕਰਦੇ ਹੋ?
और रेड़ी लाता,
ਕੀ ਮਸਲਾ ਹੈ ਜੀ ਰੇਹੜੀ ਦਾ ਪਰਚੀ ਦਾ ਰੌਲਾ ਪਿਆ ਹੈਗਾ?
रेड़ी के सत्तर रुपये पर्ची कटता है, उस पर पंजाह रुपये लिखा है।
ਅੱਛਾ, ਕਿੱਥੇ ਪਰ- ਪਰਚੀ ਕੋਲੇ ਤੁਹਾਡੇ?
बस ये अभी मेरे को ले है, आया था, मैं कटाया नहीं।
ਅੱਛਾ, ਕੀ ਰੌਲਾ ਕੀ ਪੈ ਗਿਆ ਸੀ ਪਰਚੀ ਵਾਲੇ ਨਾਲ?
वो कहता सत्तर रुपये दो, बस मैं कटाया नहीं, इसलिए रोड़ा पा गया।
ਅੱਛਾ, ਇਹ ਕਿੱਥੇ ਖੜੇ ਤੁਸੀਂ, ਕਿਹੜੀ ਜਗ੍ਹਾ ਹੈ?
ये फुटपाथ पे खड़ा है, पुलिस वाले आता है पजाता है। गलत पहले नंबर गलत जगह पे मैं खड़ा हूँ, ठीक है। ऊपर से पर्ची सत्तर रुपये कटा है, फुटपाथ वाला है, पुलिस आता है पजाता है, मैं लोग फंस जाता हूँ।
इधर क्या क्या ठेका हुआ है पर्ची का?
ठीक है, कहता नहीं होया तो यो काट रहा है।
ਬਾਹਰ। ਜੀ ਕੀ ਨਾਮ ਹੈ ਤੇ ਕੀ ਹੋਇਆ ਸੀਗਾ ਇੱਥੇ?
ਦਾਸ ਪਰਮਿੰਦਰ ਸਿੰਘ ਬਾਲਿਆਂ ਵਾਲੀ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਬੜੇ ਦੁੱਖ ਦੀ ਗੱਲ ਹੈ ਕਿ ਮਾਰਕੀਟ ਕਮੇਟੀ, ਆਹ ਸੀਵਰੇਜ ਦੇਖ ਲਓ, ਆਹ ਸੀਵਰੇਜ ਬੰਦ ਪਿਆ ਹੈ। ਤਕਰੀਬਨ ਜਦੋਂ ਵੀ ਮਤਲਬ ਸੀਵਰੇਜ ਉਛਲਦਾ ਤੇ ਇਹ ਕਾਰਪੋਰੇਸ਼ਨ ਵਾਲੇ ਆ ਕੇ ਠੀਕ ਕਰਦੇ ਆ। ਇਹ ਕਹਿੰਦੇ ਵੀ ਇਹ ਸੀਵਰੇਜ ਮਾਰਕੀਟ ਕਮੇਟੀ ਕਹਿੰਦੀ ਸਾਡੇ ਅੰਡਰ ਨਹੀਂ ਆਉਂਦਾ ਇੱਧਰਲਾ ਏਰੀਆ। ਜਦੋਂ ਇਹਨਾਂ ਦੇ ਅੰਦਰ ਇੱਧਰਲਾ ਏਰੀਆ ਨਹੀਂ ਆਉਂਦਾ ਤਾਂ ਮਾਰਕੀਟ ਕਮੇਟੀ ਜਿਹੜੀ ਆ ਰੇਹੜੀਆਂ ਵਾਲੇ ਗਰੀਬ ਖੜੇ ਆ ਇੱਧਰਲੇ ਪਾਸੇ, ਇਹਨਾਂ ਦੀਆਂ ਸੱਤਰ ਸੱਤਰ ਰੁਪਏ ਦੀਆਂ ਪਰਚੀਆਂ ਕਿਉਂ ਕੱਟਦੇ ਆ? ਕਿਉਂਕਿ ਇਹਨਾਂ ਕੋਲੇ ਜੇ ਠੇਕਾ ਹੈ ਤਾਂ ਉਹ ਮੰਡੀ ਦੇ ਅੰਦਰ ਦਾ ਠੇਕਾ ਹੈ, ਬਾਹਰ ਸੜਕਾਂ ਦਾ ਠੇਕਾ ਤਾਂ ਨਹੀਂ। ਇਹ ਸੜਕਾਂ ਤੇ ਜਾ ਜਾ ਕੇ ਜਿਹੜੇ ਗਰੀਬ ਬੰਦੇ ਰੇਹੜੀਆਂ ਲਾਉਂਦੇ ਆ, ਹੱਥ ਨੂੰ ਪੰਜ ਚਾਰ ਸੌ ਰੁਪਇਆ ਕਮਾਉਂਦੇ, ਉਹਨਾਂ ਦੀ ਸਾਰਿਆਂ ਦੀਆਂ ਪਰਚੀਆਂ ਕੱਟੀ ਜਾਂਦੇ ਆ।
ਜੇ ਇਹਨਾਂ ਨੂੰ ਕੰਮ ਕਹੀਏ ਵੀ ਆਹ ਜਿਹੜਾ ਹੈਗਾ ਸੀਵਰੇਜ ਬੰਦ ਪਿਆ ਹੈ, ਤੁਸੀਂ ਠੀਕ ਕਰੋ ਮਾਰਕੀਟ ਕਮੇਟੀ ਨੂੰ, ਇਹ ਕਹਿੰਦੇ ਸਾਡੇ ਤਾਂ ਅੰਡਰ ਨਹੀਂ ਆਉਂਦਾ, ਇਹ ਕਾਰਪੋਰੇਸ਼ਨ ਦੇ ਅੰਡਰ ਆਉਂਦਾ। ਜੇ ਸੜਕਾਂ ਆਉਂਦੀਆਂ, ਉਹ ਕਾਰਪੋਰੇਸ਼ਨ ਦੇ ਅੰਡਰ ਆਉਂਦੀਆਂ। ਤਾਂ ਮੰਡੀ ਬੋਰਡ ਵਾਲਿਆਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡੀ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਚੱਲ ਰਿਹਾ ਹੈ। ਕੀ ਤੁਸੀਂ ਤੁਹਾਨੂੰ ਇਹ ਗੱਲ ਪਤਾ ਨਹੀਂ ਕਿ ਇਹ ਮੰਡੀ ਤੋਂ ਬਾਹਰ ਜਾ ਕੇ ਪਰਚੀਆਂ ਕੱਟ ਰਹੇ ਆ? ਇਹਨਾਂ ਨੂੰ ਮੰਡੀ ਦੇ ਅੰਦਰ ਅਧਿਕਾਰ ਹੈ, ਜਿਹੜਾ ਮੰਡੀ ਦੇ ਅੰਦਰ ਜਾਂਦਾ ਉਹਦੀ ਪਰਚੀ ਕੱਟਣ, ਜਾਂ ਮੰਡੀ ਦੇ ਅੰਦਰ ਕੋਈ ਰੇਹੜੀ ਲਾਉਂਦਾ। ਮੰਡੀ ਤੋਂ ਬਾਹਰ ਜਿਹੜੀ ਰੇਹੜੀ ਲਾਉਂਦਾ, ਇਹਦਾ ਮਤਲਬ ਮਾਰਕੀਟ ਮਾਰਕੀਟ ਕਮੇਟੀ ਵਾਲਾ ਪ੍ਰਸ਼ਾਸਨ ਨਾਲ ਰਲਿਆ ਹੋਇਆ, ਇਹ ਰਲ ਕੇ ਪਰਚੀਆਂ ਕਟਾਉਂਦੇ ਨਹੀਂ। ਇਹਨਾਂ ਦੀ ਤੁਰੰਤ ਪਰਚੀ ਬੰਦ ਕੀਤੀ ਜਾਵੇ।
ਇੱਕ ਇਹਨਾਂ ਦੱਸਣ ਦੇ ਮੁਤਾਬਕ ਕਿਹਾ ਗਿਆ ਕਿ ਪਰਚੀ ਤੇ ਪੰਜਾਹ ਰੁਪਏ ਲਿਖਿਆ ਹੁੰਦਾ ਔਰ ਲੈ ਕੇ ਸੱਤਰ ਜਾਂਦੇ ਆ।
ਇਹ ਇਹ ਉਹੀ ਗੱਲ ਹੈ, ਗਰੀਬ ਬੰਦੇ ਆ ਜੀ, ਇਹਨਾਂ ਨੂੰ ਲੁੱਟਦੇ ਆ ਸਾਰੇ। ਜੇ ਇੱਥੋਂ ਸੌ ਰੇਹੜੀ ਲੱਗਦੀ ਹੈ, ਵੀਹ ਵੀਹ ਰੁਪਏ ਲੈ ਲੇ ਤਾਂ ਦੋ ਹਜ਼ਾਰ ਰੁਪਏ ਰੋਜ਼ ਦਾ ਬਣ ਗਿਆ ਉਹਨਾਂ ਦਾ। ਇਸ ਕਰਕੇ ਇਹਨਾਂ ਨਾਲ ਧੱਕਾ ਹੋ ਰਿਹਾ ਹੈ। ਕੋਈ ਉਹਨਾਂ ਦਾ ਪਰਚੀ ਕੱਟਣ ਦਾ ਹੱਕ ਨਹੀਂ। ਜਿਹੜੇ ਮੰਡੀ ਦੇ ਅੰਡਰ ਹੈ, ਮੰਡੀ ਦਾ ਠੇਕਾ ਹੈ, ਇਹ ਮਾਰਕੀਟ ਕਮੇਟੀ ਸਪਸ਼ਟ ਕਰੇ ਵੀ ਸਾਡੇ ਕੋਲੇ ਬਾਹਰ ਦਾ ਠੇਕਾ, ਤਾਂ ਇੱਥੇ ਲਿਖ ਕੇ ਲਾਵੇ, ਇੱਥੇ ਲਿਖ ਕੇ ਬੋਰਡ ਲਾਵੇ ਵੀ ਸਾਡੇ ਕੋਲੇ ਮੰਡੀ ਦੇ ਬਾਹਰ ਸੜਕਾਂ ਤੇ ਅਸੀਂ ਪਰਚੀ ਕੱਟ ਸਕਦੇ ਹਾਂ, ਫਿਰ ਕੱਟਣ। ਜੇ ਅੱਜ ਤੋਂ ਬਾਅਦ ਪਰਚੀ ਕੱਟੀ ਤਾਂ ਇੱਥੇ ਉਹਨਾਂ ਦਾ ਜਿਹੜਾ ਹੈਗਾ ਅਸੀਂ ਡੀਸੀ ਨੂੰ ਮਿਲਾਂਗੇ ਤੇ ਫਿਰ ਉਹਦੀ ਜ਼ਿੰਮੇਵਾਰੀ ਜਿਹੜੇ ਮੰਡੀ ਬੋਰਡ ਦੇ ਅਧਿਕਾਰੀ ਆ ਉਹਨਾਂ ਦੀ ਹੋਊਗੀ।